ਗੁਰਾਂ ਦੀ ਪਾਵਨ ਤੇ ਪਵਿੱਤਰ ਧਰਤੀ ਦਮਦਮਾ ਸਾਹਿਬ ਸਾਬੋ ਕੀ ਤਲਵੰਡੀ ਵਿਖੇ ਇਕੱਤਰ ਹੋਈ ਸਾਧ ਸੰਗਤ, ਮੈਂ ਆਪ ਸਭ ਨੂੰ ਦਸਵੇਂ ਪਾਤਸ਼ਾਹ ਪੁੱਤਰਾਂ ਦੇ ਦਾਨੀ ਦੀ ਬਖਸ਼ੀ ਹੋਈ ਫਤਿਹ ਅਰਜ਼ ਕਰਨ ਲੱਗਾ। ਸਾਰੇ ਜਾਣੇ ਗੱਜ ਕੇ ਬੁਲਾਇਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਖਾਲਸਾ ਜੀ, ਬੁਲਾਰਿਆਂ ਨੇ ਬਹੁਤ ਸੋਹਣੇ ਵਿਚਾਰ ਦਿੱਤੇ ਐ ਤੇ ਤੁਸੀਂ ਓਨੇ ਕੁ ਇੱਥੇ ਜੈਕਾਰਿਆਂ ਦੇ ਵਿੱਚ ਉਹਨਾਂ ਵਿਚਾਰਾਂ ਦਾ ਸਵਾਗਤ ਕੀਤਾ ਹੈ। ਇਹ ਆਪਾਂ ਨੂੰ ਪ੍ਰਤੱਖ ਦਿਸਦਾ ਹੈ ਕਿ ਨਿਰੋਲ ਤੁਸੀਂ ਆਜ਼ਾਦ ਹਸਤੀ ਦੇ ਮਾਲਕ ਬੈਠੇ ਹੋ। ਹੁਣ ਮੈਂ ਇਹ ਵੀ ਬੇਨਤੀ ਕਰਨੀ ਚਾਹੁੰਦਾ ਹਾਂ, ਸਪੇਨ ਦੇ ਇੱਕ ਦੇਸ਼ ਦੀ ਉਦਾਹਰਨ ਹੈ ਕਿ ਸਵਰਗ ਦੇ ਵਿੱਚ ਨੌਕਰੀ ਕਰਨ ਨਾਲੋਂ ਨਰਕ ਦਾ ਰਾਜਾ ਬਿਹਤਰ ਹੁੰਦਾ ਹੈ। ਔਰ ਇਹ ਉਦਾਹਰਨ ਜਿਹੜੀ ਹੈ, ਇਹ ਗੁਲਾਮੀ ਦੇ ਵਿਰੋਧ ਵਿੱਚੋਂ ਤੇ ਆਜ਼ਾਦੀ ਦੀ ਚੇਤਨਾ ਵਿੱਚੋਂ ਮਿਲਦੀ ਹੈ, ਇਹ ਨਿਕਲੀ ਹੈ। ਸੋ ਹੁਣ ਆਜ਼ਾਦ ਹਸਤੀ ਦੀ ਗੱਲ ਕਰਨਾ ਠੀਕ ਹੈ, ਪਰ ਉਸ ਤੋਂ ਪਹਿਲਾਂ ਗੁਲਾਮੀ ਨੂੰ ਮਹਿਸੂਸ ਕਰਨਾ ਬਹੁਤ ਜ਼ਰੂਰੀ ਹੈ। ਅੱਜ ਜਿਹੜੀ ਸਾਡੇ ਪੱਲੇ ਗੁਲਾਮੀ ਪਈ ਹੈ, ਤੁਸੀਂ ਮਹਿਸੂਸ ਕਰ ਰਹੇ ਹੋ, ਪਰ ਕਈ ਲੋਕ ਅਜੇ ਵੀ ਇਸ ਨਰਕ ਦੇ ਰਾਜ ਵਿੱਚ ਵਜ਼ੀਰੀਆਂ ਦੀ ਖਾਤਰ ਇਸ ਚੀਜ਼ ਨੂੰ ਪ੍ਰਵਾਨ ਕਰੀ ਬੈਠੇ। ਸੋ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਖਾਲਸਾ, ਬਾਦਸ਼ਾਹ ਜਾਂ ਬਾਗੀ, ਇਹ ਸੰਕਲਪ ਸਾਡੇ ਸਿਧਾਂਤ ਸਾਡੇ ਗੁਰੂਆਂ ਨੇ ਦਿੱਤਾ ਹੈ ਕਿ ਰਾਜ ਕਰੇ ਹੈ ਕਿ ਲੜ ਮਰੇ ਹੈ। ਹੁਣ ਇਹ ਕਿਸੇ ਮਨੁੱਖ ਨੇ ਲਿਖੀਆਂ ਗੱਲਾਂ ਨਹੀਂ, ਇਹ ਸਾਡੇ ਗੁਰੂਆਂ ਨੇ ਬਹੁਤ ਕਰੜੀ ਘਾਲਣਾ ਘਾਲ ਕੇ ਸਾਨੂੰ ਸਿਧਾਂਤ ਬਖਸ਼ਿਸ਼ ਕੀਤਾ ਹੈ। ਤੇ ਜਿਹੜਾ ਸਾਡੇ ਗੁਰੂਆਂ ਨੇ ਸਿਧਾਂਤ ਦਿੱਤਾ ਹੈ, ਸਾਡੇ ਸਿੱਖ ਉਹਨੂੰ ਛਿੱਕੇ ਟੰਗੀ ਫਿਰਦੇ। ਸਿਮਰਨਜੀਤ ਸਿੰਘ ਮਾਨ ਕਿਸੇ ਆਪਣੀ ਨਿੱਜੀ ਸਿਆਸਤ ਦੇ ਵਿੱਚ ਨਹੀਂ ਰੁੱਝਿਆ।
ਇਹ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸੋਚ ਤੇ ਉਸ ਸੋਚ ਨੂੰ ਕੋਈ ਵੀ ਹਕੂਮਤ ਨੀਵਾਂ ਨਾ ਕਰ ਸਕੇ। ਆਪਣਾ ਤੇ ਆਪਣੇ ਪਰਿਵਾਰ ਦਾ ਪੂਰਾ ਹੀ ਸਮਾਂ ਲਾ ਦਿੱਤਾ, ਪੂਰੀ ਜ਼ਿੰਦਗੀ ਲਾ ਦਿੱਤੀ। ਸੋ ਅੱਜ ਜਿਹੜੇ ਲੋਕ ਰਾਜ ਕਰਦੇ ਆ, ਮੈਂ ਉਹਨਾਂ ਨੂੰ ਅੱਤਵਾਦੀ ਟੈਰਰਿਸਟ ਕਹਿੰਦਾ। ਕਿਉਂ ਕਹਿੰਦਾ? ਕਿ ਸਾਡੇ ਕੋਲ ਭਾਈ ਅਵਤਾਰ ਸਿੰਘ ਖੰਡੇ ਦੀ ਮਾਤਾ ਵੀ ਬੈਠੀ ਹੈ, ਆ ਫੋਟੋ ਲੱਗੀ ਆ ਉਸ ਜੁਝਾਰੂ ਯੋਧੇ ਦੀ। ਸਾਡੇ ਵਿੱਚ ਭਾਈ ਦੀਪ ਸਿੰਘ ਸਿੱਧੂ ਦੇ ਵਾਰਸ ਬੈਠੇ, ਹਰਦੀਪ ਸਿੰਘ ਨਿੱਜਰ ਦੇ, ਮਲਕ ਸਾਹਿਬ ਦੇ, ਸੁਖਦੂਲ ਸਿੰਘ ਦੇ, ਮੂਸੇ ਵਾਲੇ ਦੇ, ਪੰਜਵੜ ਸਾਹਿਬ ਦੇ। ਇਹ ਜਿਹੜੀਆਂ ਸ਼ਹਾਦਤਾਂ ਹੋਈਆਂ, ਇਹ ਗਿਣੀ ਮਿਥੀ ਸਾਜ਼ਿਸ਼ ਤਹਿਤ ਹੋਈਆਂ। ਸੋ ਇਹਨਾਂ ਨੂੰ ਕਦੀ ਕਿਸੇ ਐਮਪੀ ਨੇ, ਐਮਐਲਏ ਨੇ, ਕਦੀ ਕਿਸੇ ਮੁੱਖ ਮੰਤਰੀ ਨੇ ਵਿਚਾਰਿਆ ਹੀ ਨਹੀਂ। ਪਰ ਪੰਜਾਬ ਤੇ ਪੰਥ ਦੇ ਵਿੱਚ ਸਿਰਫ ਉਹੋ ਹੀ ਸਟੇਜ ਪੰਥ ਤੇ ਪੰਜਾਬ ਦੇ ਕਾਬਲ ਹੈ ਜਿਹਦੇ ਤੋਂ ਆਪਣੇ ਸ਼ਹੀਦਾਂ ਦੀ ਗੱਲ ਹੁੰਦੀ। ਉਹ ਤੁਹਾਡੇ ਹਿੱਸੇ ਆਇਆ ਹੈ, ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਹਿੱਸੇ ਆਇਆ ਹੈ। ਹੁਣ ਇੱਕ ਮਈ ਉੱਨੀ ਸੌ ਚੁਰਾਨਵੇਂ ਦੀ ਗੱਲ ਬਾਲਿਆਂ ਵਾਲੀ ਸਾਹਿਬ ਨੇ ਕੀਤੀ ਹੈ। ਇੱਕ ਤਾਂ ਇਹ ਗੱਲ ਆਜ਼ਾਦ ਵਿਚਰਨਾ, ਆਜ਼ਾਦ ਵਿਚਰਨ ਵਾਲੇ ਬੰਦੇ ਕਈ ਵਾਰ ਗਲਤ ਕੰਮ ਵੀ ਕਰਦੇ ਆ, ਪਰ ਆਜ਼ਾਦ ਵਿਚਾਰਾਂ ਦੇ ਧਾਰਨੀ ਹੋਣਾ, ਇਹਦੇ ਵਿੱਚ ਬਹੁਤ ਵੱਡਾ ਅੰਤਰ ਹੈ। ਤੁਸੀਂ ਰਾਤੀ ਇੱਥੇ ਜਦੋਂ ਤਿਆਰੀਆਂ ਕੀਤੀਆਂ ਜਾਂਦੀਆਂ ਸਨ ਤੇ ਪੁਲਿਸ ਵਾਲੇ ਸਾਡੇ ਇੱਥੇ ਨੌਜਵਾਨਾਂ ਨੂੰ ਚੁੱਕਣ ਵਾਸਤੇ ਕਈ ਇੱਕ ਨੌਜਵਾਨ ਨੂੰ ਆਏ, ਤੇ ਪਰਮਿੰਦਰ ਸਿੰਘ ਬਾਲਿਆਂ ਵਾਲੀ ਨੇ ਉਹਨਾਂ ਵਿਚਾਰਾਂ ਦਾ ਪ੍ਰਗਟਾਵਾ ਕੀਤਾ, ਆਜ਼ਾਦ ਵਿਚਾਰਾਂ ਦੇ ਧਾਰਨੀ ਹੋਣਾ। ਕਿਤੇ ਸਾਨੂੰ ਵੱਢ ਕੇ ਨਹਿਰਾਂ ਦੇ ਵਿੱਚ ਸੁੱਟਦੇ ਰਹੇ। ਏ ਕੇ ਸੰਤਾਲੀ ਦੀ ਗੱਲ ਵੀ ਕੀਤੀ ਬਾਲਿਆਂ ਵਾਲੀ ਸਾਹਿਬ ਨੇ ਕਿ ਤੁਸੀਂ ਸਾਡੇ ਤੇ ਰੱਖ ਕੇ ਡਰਾਉਂਦੇ ਰਹੇ। ਮੈਂ ਤੁਹਾਨੂੰ ਬੇਨਤੀ ਕਰਦਾ, ਇਹ ਦੇਸ਼ ਢੰਡੋਰਾ ਪਿੱਟਦਾ ਕਿ ਮੈਂ ਡੈਮੋਕ੍ਰੈਟਿਕ ਦੇਸ਼ ਹੈ, ਮੈਂ ਅਮਨ ਪਸੰਦ ਤਰੀਕੇ ਨਾਲ ਸਾਰਿਆਂ ਨੂੰ ਰੁਜ਼ਗਾਰ ਦਿੰਦਾ ਹੈ, ਪਰ ਇਹ ਨਰਕ ਦੀ ਜ਼ਿੰਦਗੀ ਬਤੀਤ ਕਰ ਰਿਹਾ। ਸਿੱਖ ਮਹਿਸੂਸ ਕਰਦੇ ਆ ਕਿ ਇੱਕ ਦੇਸ਼ ਭਾਰਤ, ਅਖੰਡ ਭਾਰਤ, ਜਿਹੜਾ ਉਹ ਭਰਮ ਪਾਲ ਕੇ ਬੈਠਾ ਹੈ ਆਪਣਾ, ਤੇ ਆ ਜਿਹੜੇ ਗੁਲਾਮੀ ਦੀ ਜ਼ਿੰਦਗੀ ਬਸਰ ਕਰ ਰਹੇ ਆ, ਇਹ ਉਸ ਚੀਜ਼ ਨੂੰ ਪ੍ਰਵਾਨ ਨਹੀਂ ਕਰਦੇ, ਇਹ ਆਜ਼ਾਦੀ ਚਾਹੁੰਦੇ ਆ। ਤੇ ਖਾਲਿਸਤਾਨ ਨੂੰ ਕਈ ਸਾਡੇ ਸਿੱਖਾਂ ਨੇ ਪਿੰਡਾਂ ਦੇ ਵਿੱਚ ਜਾ ਕੇ ਗਲੀਆਂ ਨਾਲੀਆਂ ਦੀ ਸਿਆਸਤ ਕਰਕੇ, ਆਟਾ ਦਾਲ ਦੀ ਸਿਆਸਤ ਕਰਕੇ, ਮਰਿਆਂ ਦੀਆਂ ਪੈਨਸ਼ਨਾਂ ਖਾ ਖਾ ਕੇ, ਲੋਕਾਂ ਦੇ ਲੈਟਰਿਨਾਂ ਵਾਲੇ ਲੋਕਾਂ ਦੇ ਕੋਠੇ ਵੀ ਖਾ ਗਏ। ਉਹ ਲੋਕ ਦਿੱਲੀ ਦੇ ਦਲਾਲ ਬਣ ਕੇ ਨਿਗੁਣੀਆਂ ਵਜ਼ੀਰੀਆਂ ਦੀ ਖਾਤਰ ਸਾਡੇ ਭੋਲੇ ਭਾਲੇ ਲੋਕਾਂ ਨੂੰ ਗੁੰਮਰਾਹ ਕਰਦੇ ਆ ਤੇ ਉਹ ਝੋਲੀ ਪਿੱਛੇ ਪਾ ਕੇ ਦਿੱਲੀ ਕੋਲ ਪੰਜ ਸਾਲ ਵਾਸਤੇ ਗਹਿਣੇ ਪਾ ਆਉਂਦੇ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਖਾਲਸਾ ਰਾਜ ਕਰੂਗਾ। ਇਹ ਸਾਡੇ ਦਸਵੇਂ ਪਾਤਸ਼ਾਹ ਦਾ ਦੋਹਰਾ ਹੈ ਤੇ ਇਹ ਕਦੀ ਵੀ ਝੂਠਾ ਨਹੀਂ ਹੋ ਸਕਦਾ। ਅੱਜ ਸਾਡੇ ਨੌਜਵਾਨ ਸ਼ਹੀਦ ਕਰਕੇ ਤੇ ਇਹ ਕਹਿੰਦੇ ਡੈਮੋਕ੍ਰੈਟਿਕ ਦੇਸ਼ ਹੈ, ਇਹ ਅੱਤਵਾਦੀ ਹੈ। ਡੈਮੋਕ੍ਰੇਸੀ ਚਾਲੀ ਸਾਲ ਸਿੱਖਾਂ ਨੇ ਦਿਖਾਈ ਹੈ, ਹਰ ਕੌਮ ਨੂੰ ਵਜ਼ੀਰੀਆਂ ਮਿਲੀਆਂ। ਸਿੱਖਾਂ ਦੇ ਰਾਜ ਦੇ ਵਿੱਚ ਇੱਕ ਪੰਗਤ ਤੇ ਇੱਕ ਸੰਗਤ ਸੀ, ਕੋਈ ਜਾਤ ਪਾਤ ਨਹੀਂ। ਅੱਜ ਐਸਸੀ ਤੇ ਬੀਸੀ ਬਣਾ ਕੇ ਸਾਡੇ ਵਿੱਚ ਵਿਤਕਰੇ ਪਾਏ ਜਾ ਰਹੇ ਆ। ਇਹ ਸਾਜ਼ਿਸ਼ ਪਾਲਿਸੀ ਤਹਿਤ ਸਿੱਖਾਂ ਦੇ ਗ੍ਰੰਥ ਨੂੰ ਟਾਰਗੇਟ ਕੀਤਾ ਜਾਂਦਾ ਹੈ। ਅਸੀਂ ਨਹੀਂ ਚਾਹੁੰਦੇ, ਸਿੱਖ ਨਹੀਂ ਕਦੀ ਵੀ ਵਿਸ਼ਵਾਸ ਰੱਖਦੇ ਤੋੜ ਫੋੜ ਵਿੱਚ, ਪਰ ਜੇ ਕੋਈ ਚੜ੍ਹ ਕੇ ਆਇਆ ਫਿਰ ਉਹਦਾ ਜਵਾਬ ਜ਼ਰੂਰ ਦਿੱਤਾ ਹੈ। ਜਿਹੜੀ ਧਰਤੀ ਤੇ ਬੈਠੇ ਹੋ, ਇੱਥੇ ਚੌਦਾਂ ਜੰਗਾਂ ਲੜ ਕੇ ਤੁਹਾਡੇ ਪਿਤਾ ਨੇ ਕਮਰ ਕੱਸਾ ਖੋਲਿਆ ਤੇ ਇੱਕ ਵੀ ਜੰਗ ਤੇ ਪਹਿਲਾਂ ਚੜ੍ਹਾਈ ਨਹੀਂ ਕੀਤੀ ਤੇ ਫਤਿਹ ਸਾਰੀਆਂ ਹੀ ਕੀਤੀਆਂ। ਹੁਣ ਐਡੀ ਬਹਾਦਰ ਕੌਮ ਜਿਹਦਾ ਸਾਰੇ ਦੇਸ਼ਾਂ 'ਚ ਐਡਾ ਰੁਤਬਾ ਕਾਇਮ ਹੈ, ਇੱਥੇ ਪ੍ਰਧਾਨ ਮੰਤਰੀ ਬਣਨਾ ਬੜਾ ਸੌਖਾ ਹੈ, ਐਮਐਲਏ ਬਣਨਾ ਬੜਾ ਸੌਖਾ ਹੈ, ਪਰ ਦਸਵੇਂ ਪਾਤਸ਼ਾਹ ਦਾ ਸਿੱਖ ਬਣਨਾ ਬੜਾ ਔਖਾ ਹੈ। ਜਿਹੜਾ ਸਿੱਖ ਬਣ ਗਿਆ ਉਹ ਖੁਸ਼ੀਆਂ ਲੈ ਗਿਆ, ਉਹ ਆਪਣੀ ਕੌਮ ਦਾ ਲੀਡਰ ਬਣ ਗਿਆ। ਅੱਜ ਤੁਹਾਡੇ ਕੋਲ ਬੈਠਾ ਸਰਦਾਰ ਸਿਮਰਨਜੀਤ ਸਿੰਘ ਮਾਨ, ਮੈਂ ਕਹਿੰਦਾ ਬੱਬਰ ਸ਼ੇਰ ਹੈ। ਇਹਨੇ ਮੁੱਖ ਮੰਤਰੀ ਦੇ ਅਹੁਦੇ ਵੀ ਜੁੱਤੀ ਦੀ ਨੋਕ ਤੇ ਠੁਕਰਾਏ ਹੈ, ਇਹਨੇ ਡੀਆਈਜੀ ਵਰਗੇ ਅਹੁਦੇ ਵੀ ਜੁੱਤੀ ਦੀ ਨੋਕ ਤੇ ਠੁਕਰਾਏ ਹੈ। ਕਾਹਦੇ ਵਾਸਤੇ? ਕਿ ਪੰਥ ਮੇਰਾ ਚੜ੍ਹਦੀ ਕਲਾ ਚ ਰਵੇ, ਮੈਂ ਪੰਥ ਦੀ ਗੱਲ ਕਰਨੀ ਹੈ। ਤੇ ਮੈਂ ਇੱਕ ਗੱਲ ਕਹਿ ਕੇ ਸਮਾਪਤੀ ਕਰ ਦੇਣੀ ਹੈ, ਇਹ ਤੁਹਾਡੇ ਕੋਲ ਯਾਦ ਰਹਿਣੀ ਚਾਹੀਦੀ ਹੈ। ਇਹ ਗੱਲ ਕਿਸੇ ਸਾਡੇ ਪਾਰਟੀ ਦੇ ਲੀਡਰ ਨੇ ਨਹੀਂ ਕੀਤੀ, ਕਿਸੇ ਸਰਦਾਰ ਮਾਨ ਦੇ ਹਮਦਰਦੀ ਨੇ ਨਹੀਂ ਕੀਤੀ। ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੇ ਇੱਕ ਐਸਜੀਪੀਸੀ ਦੇ ਪ੍ਰਧਾਨ ਸਰਦਾਰ ਕਿਰਪਾਲ ਸਿੰਘ ਬਡੂੰਗਰ ਨੇ ਕੀਤੀ ਸੀ। ਉਹਨਾਂ ਨੇ ਇਹ ਗੱਲ ਕਹੀ ਜਦੋਂ ਉਹ ਐਸਜੀਪੀਸੀ ਦੇ ਪ੍ਰਧਾਨ ਸਨ, ਉਹਨਾਂ ਨੇ ਕਿਹਾ ਅੱਜ ਸੰਗਰੂਰ ਤੋਂ ਢੀਂਡਸਾ ਸਾਹਿਬ ਜਿੱਤ ਗਏ ਤੇ ਸਿਮਰਨਜੀਤ ਸਿੰਘ ਮਾਨ ਹਾਰ ਗਏ। ਤੇ ਸਰਦਾਰ ਕਿਰਪਾਲ ਸਿੰਘ ਜੀ ਕਹਿੰਦੇ ਕਿ ਢੀਂਡਸਾ ਸਾਹਿਬ ਦੇ ਜਿੱਤਣ ਨਾਲ ਇੱਕ ਪਰਿਵਾਰ ਨੂੰ ਬਹੁਤ ਫਾਇਦਾ ਮਿਲਿਆ ਹੈ ਤੇ ਕੌਮ ਨੂੰ ਘਾਟ ਸਰਦਾਰ ਮਾਨ ਦੇ ਹਾਰਨ ਨਾਲ ਪਈ ਹੈ। ਤੇ ਮੇਰੇ ਵਰਗੇ ਲਾਗੇ ਕਹਿਤਾ, ਪ੍ਰਧਾਨ ਜੀ, ਉਸ ਪਰਿਵਾਰ ਨੂੰ ਤਾਂ ਫਾਇਦਾ ਮਿਲਿਆ, ਪਰ ਸਰਦਾਰ ਮਾਨ ਦੇ ਹਾਰਨ ਨਾਲ ਕੌਮ ਨੂੰ ਘਾਟ ਕਿਸ ਤਰ੍ਹਾਂ ਪੈ ਗਈ? ਤੇ ਬਡੂੰਗਰ ਸਾਹਿਬ ਕਹਿੰਦੇ, ਜਿਹੜਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਦੀਵਾ ਜਿਹੜਾ ਹਕੂਮਤ ਬੰਦ ਕਰਨਾ ਚਾਹੁੰਦੀ ਹੈ, ਉਹ ਇਸ ਜਰਨੈਲ ਨੇ ਆਪਣੀਆਂ ਹੱਡੀਆਂ ਦਾ ਚੂਨਾ ਤੇ ਆਪਣਾ ਮਿੱਝ ਪਾ ਕੇ ਉਸ ਦੀਵੇ ਨੂੰ ਜਲਦਾ ਰੱਖਿਆ ਹੈ। ਜਿੱਦਣ ਕਿਤੇ ਕੌਮ ਨੂੰ ਆਪਣਾ ਘਰ ਖਾਲਿਸਤਾਨ ਮਿਲਿਆ, ਇਸ ਦੀਵੇ ਦੀ ਜਗਦੀ ਹੋਈ ਲਾਟ ਦਾ ਕਰਕੇ ਮਿਲਣਾ ਤੇ ਅੱਸੀ ਪਰਸੈਂਟ ਯੋਗਦਾਨ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਦੇਸ਼ ਬਣਾਉਣ ਵਾਸਤੇ ਰਹਿਣਾ ਹੈ। ਇੰਨੀਆਂ ਬੇਨਤੀਆਂ ਨਾਲ ਮੈਂ ਆਪ ਸਭ ਨੂੰ ਇੰਨੀਆਂ ਬੇਨਤੀਆਂ ਨਾਲ ਅਰਜ਼ ਕਰਦਾ ਕਿ ਹੁਣ ਗੁਰਧਾਮਾਂ ਦੀ ਸੇਵਾ ਦਿੱਲੀ ਦੇ ਦਲਾਲਾਂ ਨੂੰ ਨਾ ਦਿਓ, ਆਪਣੇ ਲੀਡਰ ਦੀ ਝੋਲੀ 'ਚ ਪਾਇਓ ਤੇ ਵੇਖਿਓ ਤੁਹਾਡੇ ਆਈਪੀਐਸ ਤੇ ਪੀਪੀਐਸ ਸਾਲਾਨਾ ਕਿੱਦਾਂ ਕੱਢਦੇ ਆ। ਵੇਖਿਓ ਸੰਗਮਾਰ ਬੰਦ ਕਰਕੇ ਅਸੀਂ ਕਿੱਦਾਂ ਤੁਹਾਨੂੰ ਜਾਤ ਪਾਤ ਚੋਂ ਕੱਢ ਕੇ ਤੇ ਤੁਹਾਨੂੰ ਆਟਾ ਦਾਲ ਚੋਂ ਪਾਸੇ ਕਰਕੇ ਵਜ਼ੀਰੀਆਂ ਨਹੀਂ, ਤੁਹਾਨੂੰ ਇਹੋ ਜਿਹੀ ਪੜ੍ਹਾਈ, ਵਿੱਦਿਆ ਤੇ ਐਜੂਕੇਸ਼ਨ ਤੇ ਹੈਲਥ ਦਾ ਪ੍ਰਬੰਧ ਕਰਕੇ ਦੇਵਾਂਗੇ। ਵੇਰਕੇ ਵਾਲੇ ਬ੍ਰਾਂਡ ਬੰਦ ਕਰਕੇ ਐਸਜੀਪੀਸੀ ਦੇ ਆਪਣੇ ਬ੍ਰਾਂਡ ਹੋਣਗੇ। ਨਵੇਕਲਾ ਤੁਹਾਨੂੰ ਦੁੱਧ ਘਿਓ ਮਿਲੂਗਾ, ਨਵੇਕਲੀਆਂ ਚੀਜ਼ਾਂ ਮਿਲਣਗੀਆਂ। ਵੀਹ ਹਜ਼ਾਰ ਕਿੱਲਾ ਪੈਲੀ ਹੈ। ਪੰਜਾਬ ਤਾਂ ਬਹੁਤ ਤਕੜਾ ਹੈ, ਪੰਜਾਬ ਨੂੰ ਲੁੱਟਣ ਵਾਲੇ ਜ਼ਿਆਦੇ ਹੈ। ਇੱਕ ਜਰਨੈਲ ਦੇ ਹੱਥ 'ਚ ਵਾਗਡੋਰ ਦੇ ਦਿਓ, ਮੈਂ ਵਾਅਦਾ ਕਰਦਾ ਹਾਂ। ਇੱਕ ਬੇਨਤੀ ਹੋਰ ਵੀ ਕਰਦਾ ਹਾਂ ਸਤਿਕਾਰਯੋਗ ਖਾਲਸਾ ਜੀ, ਇੱਕ ਮਈ ਉੱਨੀ ਸੌ ਚੁਰਾਨਵੇਂ ਦੀ ਆ ਰਹੀ ਹੈ, ਇੱਕ ਮਈ ਅਗਲੇ ਮਹੀਨੇ ਦੇ ਵਿੱਚ। ਮੈਂ ਪਾਰਟੀ ਪ੍ਰਧਾਨ ਤੇ ਸਮੁੱਚੀ ਸੰਗਤ ਨੂੰ ਬੇਨਤੀ ਕਰਦਾ ਹਾਂ, ਇੱਕ ਮਈ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸ੍ਰੀ ਅਕਾਲ ਤਖ਼ਤ ਸਾਹਿਬ ਵਿਖੇ ਅਰਦਾਸ ਸਮਾਗਮ ਹੋਵੇਗਾ, ਪਾਰਟੀ ਦਾ ਅਰਦਾਸ ਸਮਾਗਮ। ਉਹਦੇ ਵਿੱਚ ਵੱਧ ਚੜ੍ਹ ਕੇ ਹਾਜ਼ਰੀ ਭਰਿਓ ਤੇ ਨਾਲੇ ਉੱਥੇ ਸੈਮੀਨਾਰ ਵੀ ਕੀਤਾ ਜਾਣਾ ਹੈ। ਉਸ ਸੈਮੀਨਾਰ 'ਚ ਬੁੱਧੀਵਾਨ ਜੀ ਵੀ ਦੱਸਣਗੇ ਕਿ ਆ ਜਿਹੜੀ ਕਮੇਟੀ ਬਣੀ ਵੋਟਾਂ ਬਣਾਉਣ ਵਾਸਤੇ, ਆ ਜਿਹੜੇ ਇੱਕ ਪਰਿਵਾਰ ਦੇ ਜਥੇਦਾਰ ਇਹ ਮੈਂਬਰਸ਼ਿਪ ਭਰਦੇ ਆ ਤੇ ਮੈਂਬਰਸ਼ਿਪ ਕਹਿੰਦੇ ਆ ਸਿਧਾਂਤ, ਤੇ ਇਹਨਾਂ ਨੇ ਇੱਕ ਮਈ ਉੱਨੀ ਸੌ ਚੁਰਾਨਵੇਂ ਵਾਲਾ ਹੁਕਮਨਾਮਾ ਜਿਹਦੀ ਰੋਸ਼ਨੀ ਚੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਿਕਲਿਆ ਹੈ, ਇਹਨਾਂ ਨੂੰ ਉਹਦਾ ਯਾਦ ਨਹੀਂ ਜਿਹਦੇ ਨਾਲ ਪੱਚੀ ਸਾਲ ਚੋਪੜੀਆਂ ਖਾਧੀਆਂ, ਉਹਨਾਂ ਦੇ ਸੋਲੇ ਗੋਈ ਜਾਂਦੇ ਆ। ਇੱਕ ਮਈ ਉੱਨੀ ਸੌ ਚੁਰਾਨਵੇਂ ਵਾਲਾ ਹੁਕਮਨਾਮਾ ਤੇ ਅਕਾਲੀ ਦਲ ਤੁਹਾਡਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੈ, ਇਹਦਾ ਸੈਮੀਨਾਰ, ਇਹਦਾ ਅਰਦਾਸ ਸਮਾਗਮ ਹੋਣਾ ਹੈ, ਉਹਦੇ ਵਿੱਚ ਵੀ ਹਾਜ਼ਰੀ ਭਰਿਓ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।